ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦਾ ਜਿਹੜਾ ਮਹਾਕੁੰਭ ਇਸ ਵੇਲੇ ਲਾਸਟ ਚਰਨ ਤੇ ਹੈ ਤੇ ਕੱਲ੍ਹ ਨੂੰ ਦੀਆਂ ਵੋਟਾਂ ਪੈਣੀਆਂ। ਸੋ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ, ਬੁੱਧੀਜੀਵੀ, ਲੇਖਕ ਪ੍ਰੋਫੈਸਰ ਸੰਜੀਵ ਕੁਮਾਰ ਜੀ ਸ਼ਰਮਾ, ਜਿਨ੍ਹਾਂ ਦੇ ਨਾਲ ਅਸੀਂ ਗੱਲ ਕਰਾਂਗੇ ਵੀ ਜਿਹੜੀਆਂ ਇਹ ਵੋਟਾਂ ਕੱਲ੍ਹ ਨੂੰ ਪੈਣੀਆਂ, ਉਹਨਾਂ ਦੇ ਜਿਹੜੇ ਇੰਤਜ਼ਾਮ ਆ ਉਹ ਕਿਸ ਤਰ੍ਹਾਂ ਦੇ ਕੀਤੇ ਗਏ ਹੁਸ਼ਿਆਰਪੁਰ ਦੇ ਵਿੱਚ, ਤੇ ਨਾਲ ਦੀ ਨਾਲ ਕਿੰਨੇ ਵੋਟ ਤੇ ਕਿੰਨੇ ਬੂਥ ਨੇ, ਤੇ ਆਉਣ ਵਾਲੇ ਸਮੇਂ ਸਰਕਾਰ ਵੱਲੋਂ ਕਿਹੜੇ ਕਿਹੜੇ ਜਿਹੜੇ ਇੱਥੇ ਇੰਤਜ਼ਾਮ ਕੀਤੇ ਆ ਤੇ ਕਿਹੜੇ ਕਿਹੜੇ ਲੋਕ ਜਿਹੜੇ ਆ ਵੋਟ ਪਾ ਸਕਦੇ ਆ, ਤੇ ਨਾਲ ਦੀ ਨਾਲ ਉਹ ਲੋਕ ਜਿਹੜੇ ਘਰੋਂ ਬੈਠੇ ਵੋਟ ਪਾਉਣਾ ਚਾਹੁੰਦੇ ਆ ਜਾਂ ਕਿਸੇ ਤਰ੍ਹਾਂ ਡਿਸੇਬਲ ਨੇ, ਉਹਨਾਂ ਵਾਸਤੇ ਕਿਸ ਤਰ੍ਹਾਂ ਦੀ ਵਿਵਸਥਾ ਕੀਤੀ ਗਈ ਹੈ। ਇਹਨਾਂ ਸਾਰੇ ਸਵਾਲਾਂ ਨੂੰ ਲੈ ਕੇ ਅਸੀਂ ਗੱਲ ਕਰਾਂਗੇ ਸੰਜੀਵ ਕੁਮਾਰ ਸ਼ਰਮਾ, ਸੀਨੀਅਰ ਜਰਨਲਿਸਟ ਹੋਣਾ। ਸਰ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
Thank you so much sir.
Sir, ਜਿਵੇਂ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਇਸ ਵੇਲੇ ਲਾਸਟ ਚਰਨ ਤੇ, ਕੱਲ੍ਹ ਵੋਟਾਂ ਪੈਣੀਆਂ ਹੈ, ਉਹਦੇ ਇੰਤਜ਼ਾਮ ਕਿਸ ਤਰ੍ਹਾਂ ਦੇ ਕੀਤੇ ਗਏ ਨੇ?
ਅਜਨੋਹਾ ਜੀ, ਬਹੁਤ ਬਹੁਤ ਸ਼ੁਕਰੀਆ ਪਹਿਲਾਂ ਤਾਂ ਆਪਣੇ ਚੈਨਲ ਤੇ ਲੈਣ ਵਾਸਤੇ। ਬਹੁਤ ਪੁਖਤਾ ਇੰਤਜ਼ਾਮ ਕੀਤੇ ਨੇ। ਡਿਪਟੀ ਕਮਿਸ਼ਨਰ ਕੋਮਲ ਮਿੱਤਲ ਜੀ ਨੇ ਬਰੀਫ ਪ੍ਰੈਸ ਕਾਨਫਰੰਸ ਕਰਕੇ ਅ, ਸਾਰੀ ਜਾਣਕਾਰੀ ਜਿਹੜੀ ਆ ਉਹ ਦਿੱਤੀ ਕਿ ਕਿਸ ਤਰੀਕੇ ਨਾਲ ਹੁਸ਼ਿਆਰਪੁਰ ਦੀ ਵਿਉਂਤਬੰਦੀ ਕੀਤੀ, ਹਰ ਬੂਥ ਦੇ ਉੱਤੇ ਕੀ ਕੀ ਫੈਸਿਲਿਟੀਆਂ ਨੇ। ਮੈਂ ਮੋਟੇ ਤੌਰ ਦੇ ਉੱਤੇ ਮੈਂ ਦੱਸ ਦਿੰਦਾ ਕਿ ਉੱਨੀ ਸੌ ਤਰੇਹਠ ਬੂਥ ਜਿਹੜੇ ਆ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਬਣਾਏ ਗਏ ਆ।
ਜੀ
ਹਰ ਪੋਲਿੰਗ ਬੂਥ ਦੇ ਉੱਤੇ ਬੁਨਿਆਦੀ ਸਹੂਲਤਾਂ ਜਿਹੜੀਆਂ ਦਿੱਤੀਆਂ ਗਈਆਂ, ਪੀਣ ਵਾਲਾ ਪਾਣੀ, ਬਹੁਤ ਸਾਰੇ ਬੂਥਾਂ ਦੇ ਉੱਤੇ ਛਬੀਲ ਦਾ ਇੰਤਜ਼ਾਮ ਵੀ ਹੋਏਗਾ, ਸ਼ਾਮਿਆਨਾ ਜਿਹੜਾ ਲਗਾਇਆ ਗਿਆ, ਕੁਰਸੀਆਂ ਦੇ ਬਹਿਣ ਦੀ ਵਿਵਸਥਾ ਹੋਏਗੀ ਔਰ ਵੀਲ ਚੇਅਰ, ਜੇ ਕੋਈ ਹੈਂਡੀਕੈਪਟ ਅਗਰ ਦਿਵਿਆਂਗ ਬੰਦਾ ਉੱਥੇ ਪਹੁੰਚਦਾ ਵੋਟ ਪਾਉਣ ਤਾਂ ਉਹਦੇ ਲਈ ਵੀਲ ਚੇਅਰ ਦੀ ਵਿਵਸਥਾ ਹੋਏਗੀ, ਰੇਲਿੰਗ ਦੀ ਵਿਵਸਥਾ ਕੀਤੀ ਗਈ ਹੈ।
ਜੀ
ਇਸ ਤੋਂ ਇਲਾਵਾ ਅ, ਬਹੁਤ ਸਾਰੀਆਂ ਹੋਰ ਵੀ ਬੁਨਿਆਦੀ ਸਹੂਲਤਾਂ ਦੇਣ ਵਾਸਤੇ ਜਿਹੜੀ ਉਹ ਕੋਸ਼ਿਸ਼ ਕੀਤੀ ਗਈ ਕਿ ਜਿਹੜਾ ਸਟਾਫ ਉੱਤੇ ਡਿਪਿਊਟ ਹੋ ਰਿਹਾ, ਕਿਉਂਕਿ ਗਰਮੀ ਦਾ ਮੌਸਮ ਹੈਗਾ, ਸੋ ਬਹੁਤ ਦੂਰੋਂ ਦੂਰੋਂ ਵੀ ਅ, ਬੰਦਿਆਂ ਦੀਆਂ ਡਿਊਟੀਆਂ ਲੱਗੀਆਂ ਹੁੰਦੀਆਂ, ਉਹਨਾਂ ਨੇ ਜਾ ਕੇ ਉੱਥੇ ਸਟੇ ਵੀ ਕਰਨਾ, ਉਹਨਾਂ ਦੇ ਰਹਿਣ ਦਾ ਪੂਰਾ ਇੰਤਜ਼ਾਮ, ਕਿਉਂਕਿ ਅੱਜ ਹੀ ਸ਼ਾਮ ਤੱਕ ਇਹਨਾਂ ਨੇ ਆਪਣਾ ਪੋਲਿੰਗ ਬੂਥ ਜਿਹੜਾ ਉਸ ਨੂੰ ਐਸਟੈਬਲਿਸ਼ ਕਰਨਾ ਹੁੰਦਾ। ਕੱਲ੍ਹ ਸਵੇਰੇ ਸਾਢੇ ਪੰਜ ਛੇ ਵਜੇ ਦੇ ਕਰੀਬ ਮੌਕ ਪੋਲ ਜਿਹੜੀ ਆ ਹੋਏਗੀ, ਉਸ ਤੋਂ ਬਾਅਦ ਸੱਤ ਵਜੇ ਪੋਲਿੰਗ ਸਟਾਰਟ ਹੋ ਜਾਏਗੀ। ਸੋ ਉਹਦੇ ਵਾਸਤੇ ਸਾਰੀਆਂ ਤਿਆਰੀਆਂ ਅੱਜ ਸ਼ਾਮ ਤੱਕ ਮੁਕੰਮਲ, ਟੀਮਾਂ ਜਿਹੜੀਆਂ ਰਵਾਨਾ ਹੋ ਚੁੱਕੀਆਂ। ਇਸ ਵੇਲੇ ਬਹੁਤ ਜਗ੍ਹਾ ਤੇ ਪੋਲਿੰਗ ਸਟੇਸ਼ਨ ਜਿਹੜੇ ਆ ਐਸਟੈਬਲਿਸ਼ ਵੀ ਹੋ ਚੁੱਕੇ ਆ। ਉਹਨਾਂ ਦੇ ਰਹਿਣ ਦਾ, ਖਾਣ ਪੀਣ ਦਾ, ਚਾਹ ਪਾਣੀ ਦਾ ਸਾਰਾ ਇੰਤਜ਼ਾਮ ਜਿਹੜਾ ਪ੍ਰਸ਼ਾਸਨ ਨੇ ਕੀਤਾ।
ਅਹ ਸਰ, ਗੱਲ ਕਰੀਏ ਟਾਈਮਿੰਗ ਦੀ, ਇਹ VOTING ਦਾ ਜਿਹੜਾ ਟਾਈਮਿੰਗ ਕੀ ਹੈ?
ਅਹ ਇਹਦੀ ਸੱਤ ਵਜੇ ਸਵੇਰ ਤੋਂ ਲੈ ਕੇ ਕੱਲ੍ਹ ਸ਼ਾਮ ਛੇ ਵਜੇ ਤੱਕ ਜਿਹੜੀਆਂ ਵੋਟਾਂ ਪੈਣਗੀਆਂ। ਛੇ ਵਜੇ ਵੀ ਅਗਰ ਕੋਈ ਬੰਦੇ ਉੱਥੇ ਲਾਈਨ ਵਿੱਚ ਲੱਗੇ ਆ ਤੇ ਜਿੰਨੇ ਬੰਦੇ ਉਸ ਵੇਲੇ ਪੋਲਿੰਗ ਬੂਥ ਦੇ ਅੰਦਰ ਹੋਣਗੇ, ਸਾਰਿਆਂ ਨੂੰ ਆਪਣੇ ਮਤ ਅਧਿਕਾਰ ਪ੍ਰਯੋਗ ਕਰਨ ਦਾ ਜਿਹੜਾ ਉਹ ਟਾਈਮ ਦਿੱਤਾ ਜਾਏਗਾ। ਇਸ ਤੋਂ ਇਲਾਵਾ ਅਗਰ ਮੈਂ ਥੋੜ੍ਹੀ ਜਿਹੀ ਹੋਰ ਜਾਣਕਾਰੀ ਤੁਹਾਨੂੰ ਦੇਵਾਂ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਲਗਭਗ ਸੋਲਾਂ ਲੱਖ ਮਤਦਾਤਾ ਇਸ ਵਾਰ ਅ, ਜਿਹੜਾ ਵੋਟ ਦੇ ਅਧਿਕਾਰ ਦਾ ਪ੍ਰਯੋਗ ਕਰਨਗੇ। ਅ, ਡਿਪਟੀ ਕਮਿਸ਼ਨਰ ਰਿਟਰਨਿੰਗ ਅਫਸਰ ਹੁਸ਼ਿਆਰਪੁਰ ਤੋਂ ਉਹਨਾਂ ਨੇ ਵਿਸਤ੍ਰਿਤ ਜਾਣਕਾਰੀ ਵਿੱਚ ਦੱਸਿਆ ਕਿ ਲਗਭਗ ਅੱਠ ਲੱਖ ਤੀਹ ਹਜ਼ਾਰ ਮਰਦ ਜਿਹੜੇ ਵੋਟਰ ਹੈ ਇਸ ਵਾਰ ਇਹਦੇ ਵਿੱਚ ਭਾਗ ਲੈਣਗੇ ਔਰ ਸੱਤ ਲੱਖ ਸੱਤਰ ਹਜ਼ਾਰ ਦੇ ਕਰੀਬ ਮਹਿਲਾ ਵੋਟਰ ਹੋਣਗੇ ਔਰ ਚੁਤਾਲੀ ਟਰਾਂਸਜੈਂਡਰ ਜਿਹੜੇ ਵੋਟਰ ਵੀ ਇਹ ਇਹਦੇ ਵਿੱਚ ਸ਼ਾਮਲ ਜਿਹੜੇ ਹੋਣਗੇ।
ਸਰ, ਕਾ VOTING ਦੀ ਗੱਲ ਕੀਤੀ ਹੈ, ਵੋਟਰਸ ਦੀ ਗੱਲ ਕੀਤੀ ਹੈ, ਜਿਵੇਂ ਬਹੁਤ ਸਾਰੇ ਲੋਕ ਹੈਗੇ ਜਿਹੜੇ ਕਿਸੇ ਨਾ ਕਿਸੇ, ਜਿਵੇਂ ਡਿਸੇਬਲ ਦੀ ਗੱਲ ਕੀਤੀ ਹੈ, ਉਸ ਦਿਨ ਵੀ ਵੋਟ ਪਾਉਣਾ ਹੈ, ਸਰ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦਾ ਪ੍ਰਾਵਧਾਨ ਕੀਤਾ ਗਿਆ ਕਿ ਉਹ ਜਿਹੜੇ ਵੋਟ ਪੋਲ ਕਰ ਸਕਣ ਬਿਨਾਂ ਕਿਸੇ ਦਿੱਕਤ ਦੇ?
ਦੇਖੋ, ਪਚਾਸੀ ਪਚਾਸੀ ਸਾਲ ਤੋਂ ਉੱਤੇ ਉਮਰ ਦੇ ਜਿਹੜੇ ਬਜ਼ੁਰਗ ਵੋਟਰ ਸੀਗੇ, ਉਹਨਾਂ ਦੇ ਕੋਲ ਪ੍ਰਸ਼ਾਸਨ ਨੇ ਇੱਕ ਆਪਸ਼ਨ ਦਿੱਤੀ ਸੀ ਕਿ ਉਹ ਆਪਣੇ ਬੀ ਐਲ ਓ ਦੇ ਨਾਲ ਸੰਪਰਕ ਕਰਕੇ ਆਪਸ਼ਨ ਦੇ ਸਕਦੇ ਕਿ ਮੈਂ ਘਰ ਬੈਠੇ ਆਪਣੀ ਵੋਟ ਦਾ ਪ੍ਰਯੋਗ ਕਰਨਾ ਚਾਹਾਂ। ਜੇ ਉਹ ਉਹਨਾਂ ਨੇ ਉਹ ਆਪਸ਼ਨ ਭਰੀ ਹੋਈ ਸੀਗੀ ਤਾਂ ਉਹਨਾਂ ਦੀ ਵੋਟ ਜਿਹੜੀ ਆ ਉਹ ਘਰ ਬੈਠੇ ਹੋਏਗੀ। ਅਦਰਵਾਈਜ਼ ਉਹ ਵੋਟਾਂ ਜਿਹੜੀਆਂ ਬਾਕੀ, ਕਿਉਂਕਿ ਹੁਣ ਉਹ ਸਮਾਂ ਨਿਕਲ ਚੁੱਕਾ, ਹੁਣ ਡਾਇਰੈਕਟ ਪੋਲਿੰਗ ਜਿਹੜੀ ਆ ਕੱਲ੍ਹ ਹੋਣੀ ਆ। ਸੋ ਉਹਦੇ ਵਾਸਤੇ ਹੁਣ ਇਹ ਸਰਕਾਰ ਨੇ ਜਿਹੜੇ ਕੱਲ੍ਹ VOTING ਜਿਹੜੇ ਬੂਥ ਜਿਹੜੇ ਐਸਟੈਬਲਿਸ਼ ਕਰ ਦਿੱਤੇ ਗਏ ਆ, ਅੱਜ ਉੱਥੇ ਟੀਮਾਂ ਪਹੁੰਚ ਗਈਆਂ ਔਰ ਉਹਨਾਂ ਨੇ ਆਪਣੇ ਬੂਥ ਜਿਹੜੇ ਆ ਐਸਟੈਬਲਿਸ਼ ਕਰ ਲਏ ਹੋਏ ਔਰ ਸਾਰੀਆਂ ਬੁਨਿਆਦੀ ਸਹੂਲਤਾਂ ਦੇਣ ਦੀ ਕੋਸ਼ਿਸ਼ ਆ। ਇਹਦੇ ਨਾਲ ਨਾਲ ਕਿਉਂਕਿ ਗਰਮੀ ਨੂੰ ਧਿਆਨ ਵਿੱਚ ਰੱਖਦੇ ਹੋਏ ਮੈਡੀਕਲ ਕਿੱਟਾਂ ਤੱਕ ਦੀ ਵਿਵਸਥਾ ਵੀ ਉੱਥੇ ਜਿਹੜੀ ਆ ਉਹ ਕੀਤੀ ਗਈ। ਇਸ ਤੋਂ ਇਲਾਵਾ ਹਰ ਵਿਧਾਨ ਸਭਾ ਖੇਤਰ ਵਿੱਚ ਦਸ ਦਸ ਮਾਡਲ ਪੋਲਿੰਗ ਸਟੇਸ਼ਨ ਵੀ ਜਿਹੜੇ ਆ ਐਸਟੈਬਲਿਸ਼ ਕੀਤੇ ਗਏ ਤਾਂ ਕਿ ਇਸ ਨੂੰ ਇੱਕ ਫੈਸਟੀਵਲ ਮਾਹੌਲ ਦੇ ਤਰੀਕੇ ਨਾਲ ਦੇਖਿਆ ਜਾਏ। ਬੜਾ ਸਜਾ ਕੇ ਜਿਹੜੇ ਬੂਥ ਜਿਹੜੇ ਬਣਾਏ ਗਏ ਤਾਂ ਕਿ ਉੱਥੇ ਇੱਕ ਮਾਹੌਲ ਜਿਹੜਾ ਫੈਸਟੀਵਲ ਦਾ ਜਿਹੜਾ ਵੋਟਰ ਨੂੰ ਮਹਿਸੂਸ।
ਸਰ, ਇੱਕ ਗੱਲ ਸਿਵਲ ਪ੍ਰਸ਼ਾਸਨ ਵੱਲੋਂ ਇੱਕ ਵੱਖਰੇ ਤੌਰ ਤੇ ਵੀ ਜਿੱਥੇ ਵੱਖ-ਵੱਖ ਪਿਛਲੇ ਕਾਫੀ ਸਮੇਂ ਤੋਂ ਵੱਖ-ਵੱਖ ਲੋਕਾਂ ਨੇ ਸਵੀਪ ਦੇ ਤਹਿਤ ਵੀ ਵੋਟਰਾਂ ਨੂੰ ਜਾਗਰੂਕ ਕੀਤਾ ਤੇ ਜਿਹੜਾ ਇਸ ਵਾਰ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਹੁਸ਼ਿਆਰਪੁਰ ਵੱਲੋਂ ਸੱਤਰ ਤੋਂ ਪਾਰ ਦੀ ਗੱਲ ਕਹੀ ਸੀ ਤੇ ਨਾਲ ਦੀ ਨਾਲ ਉਹਨਾਂ ਨੇ ਇੱਕ ਅਟਰੈਕਸ਼ਨ ਰੱਖੀ ਸੀ ਵੀ ਜਿਹੜਾ ਸਭ ਤੋਂ ਪਹਿਲਾਂ ਤੀਹ ਵੋਟਰ ਪਾਉਣਗੇ, ਉਹ ਕੀ ਸੀ?
ਦੇਖੋ, ਵੋਟਰਸ ਜਿਹੜੇ ਉਹਨਾਂ ਨੂੰ ਇਨਕਰੇਜ ਕਰਨ ਵਾਸਤੇ ਪ੍ਰਸ਼ਾਸਨ ਹਰ ਵਾਰ ਬਹੁਤ ਸਾਰੀਆਂ ਪਹਿਲ ਕਦਮੀਆਂ ਕਰਦਾ। ਸਵੀਪ ਦੀਆਂ ਬਹੁਤ ਸਾਰੀਆਂ ਲਗਾਤਾਰ ਐਕਟੀਵਿਟੀਜ਼ ਚੱਲਦੀਆਂ ਪਈਆਂ। ਹੁਸ਼ਿਆਰਪੁਰ ਜ਼ਿਲ੍ਹੇ ਨੂੰ ਇਹ ਵੀ ਮਾਣ ਮਹਿਸੂਸ ਹੋਇਆ ਕਿ ਸਵੀਪ ਦੀਆਂ ਐਕਟੀਵਿਟੀਜ਼ ਨੂੰ ਜਿਹੜਾ ਜ਼ਿਲ੍ਹਾ ਚੋਣ ਕਮਿਸ਼ਨ ਪੰਜਾਬ ਹੈ, ਉਸ ਨੇ ਹੁਸ਼ਿਆਰਪੁਰ ਨੂੰ ਪਹਿਲੇ ਨੰਬਰ ਦੇ ਉੱਤੇ ਵੀ ਉਲੀਕਿਆ, ਉਹਨਾਂ ਨੂੰ ਇਨਾਮ ਵੀ ਇਸ ਵਾਸਤੇ ਮਿਲਿਆ। ਬਹੁਤ ਕੋਸ਼ਿਸ਼ਾਂ ਹੋਈਆਂ ਤਾਂ ਕਿ ਵੋਟਰ ਜਿਹੜਾ ਵੱਧ ਤੋਂ ਵੱਧ ਘਰੋਂ ਨਿਕਲੇ। ਸੱਤਰ ਪਾਰ ਦਾ ਜਿਹੜਾ ਟਾਰਗੇਟ ਆ ਉਸ ਨੂੰ ਰੱਖਿਆ ਗਿਆ। ਸੋ ਚੂੰਕਿ ਗਰਮੀ ਨੂੰ ਦੇਖਦੇ ਹੋਏ ਲੋਕ ਸਭਾ ਦੇ ਪਿਛਲੇ ਟਰੈਕ ਰਿਕਾਰਡ ਨੂੰ ਅਗਰ ਦੇਖੀਏ ਤਾਂ VOTING percentage ਕਈ ਵਾਰ ਘਟਦੀ ਸਾਨੂੰ ਨਜ਼ਰ ਆਉਂਦੀ ਹੈ। ਲੋਕਾਂ ਦਾ ਰੁਝਾਨ ਜਿਹੜਾ ਉਸ ਨੂੰ ਵਧਾਉਣ ਵਾਸਤੇ ਕਈ ਤਰ੍ਹਾਂ ਦੀਆਂ ਕੋਸ਼ਿਸ਼ਾਂ ਹੋਈਆਂ, ਜਿਹਦੇ ਵਿੱਚ ਇੱਕ ਇਹ ਵੀ ਕੋਸ਼ਿਸ਼ ਹੈ ਕਿ ਜਿਹੜੇ ਸਭ ਤੋਂ ਪਹਿਲਾਂ ਵੋਟਰ ਆਉਣਗੇ, ਪ੍ਰਸ਼ਾਸਨ ਉਹਨਾਂ ਨੂੰ ਕੋਈ ਟੋਕਨ ਇੱਕ ਕਿਸਮ ਦੇ ਨਾਲ ਗਿਫਟ ਜਿਹੜਾ ਉਹ ਦੇ ਕੇ ਨਿਵਾਜੇਗਾ ਔਰ ਜਿਹੜੇ ਫਸਟ ਟਾਈਮ ਵੋਟਰ ਹੋਣਗੇ ਉਹਨਾਂ ਨੂੰ ਡਿਜੀਟਲੀ ਸਰਟੀਫਿਕੇਟ ਵੀ ਜਿਹੜਾ ਉਹ ਦਿੱਤਾ ਜਾਏਗਾ ਤਾਂ ਕਿ ਉਹਨਾਂ ਦੇ ਮਨ ਦੇ ਵਿੱਚ ਹੋਰ ਉਤਸ਼ਾਹ ਜਿਹੜਾ ਹੋ ਸਕੇ।
ਜੀ। ਸਰ, VOTING ਦੀ ਗੱਲ ਕਰੀਏ, ਜਿਵੇਂ ਅੱਜ ਇੱਕ ਦੇਖਿਆ ਗਿਆ ਵੀ ਬਹੁਤ ਸਾਰੇ ਬੱਚੇ ਜਿਨ੍ਹਾਂ ਦੀ ਅੱਜ ਉਮਰ ਅਠਾਰਾਂ ਸਾਲ ਹੋ ਗਈ ਹੈ, ਅੱਜ ਦੇ ਦਿਨ ਅਠਾਰਾਂ ਸੇ ਕੱਲ੍ਹ ਨੂੰ VOTING ਪੋਲ ਹੋਣੀ ਆ, ਕੀ ਇੱਦਾਂ ਦਾ ਕੋਈ ਪ੍ਰਾਵਧਾਨ ਹੈ ਕਿ ਜਿਹੜੇ ਬੱਚੇ ਦੀ ਬਿਲਕੁਲ as per law, according to law ਜਿਹੜੀ ਆ ਉਹਨਾਂ ਦੀ ਉਮਰ ਅੱਜ ਅਠਾਰਾਂ ਸਾਲ ਹੋਈ ਹੈ, ਕੱਲ੍ਹ ਨੂੰ ਉੱਨੀ ਸਾਲ ਦਾ ਉੱਨੀਵਾਂ ਸਾਲ ਹੋ ਜਾਣਾ, ਉਹ ਬੱਚਾ ਵੋਟ ਪਾ ਸਕਦਾ ਜਾਂ ਉਹਦੇ ਲਈ ਕਿਸ ਤਰ੍ਹਾਂ ਦਾ ਸੰਪਰਕ ਕਰਨਾ ਪਊਗਾ?
ਜੀ ਦੇਖੋ, ਇਹਦੇ ਵਾਸਤੇ ਚੌਦਾਂ ਮਈ ਲਾਸਟ ਡੇਟ ਰੱਖੀ ਗਈ ਸੀ। ਚੌਦਾਂ ਮਈ ਤੱਕ ਜਿਹੜੇ ਬੰਦਿਆਂ ਨੇ ਆਪਣੀ ਵੋਟ ਰਜਿਸਟਰ ਕਰਾ ਲਈ, ਉਹ ਉਹਨਾਂ ਨੂੰ ਵੋਟ ਦਾ ਅਧਿਕਾਰ ਜਿਹੜਾ ਹੈ ਉਹ ਇਸ ਵਾਰ ਦਿੱਤਾ ਗਿਆ। ਜਿਹੜੇ ਉਸ ਤੋਂ ਬਾਅਦ ਦੇ ਵੋਟਰਸ ਹੈਗੇ ਆ, ਜਿਹੜੇ ਚੌਦਾਂ ਮਈ ਤੱਕ ਆਪਣੇ ਆਪ ਨੂੰ ਰਜਿਸਟਰਡ ਵੋਟਰ ਦੇ ਤੌਰ ਤੇ ਨਹੀਂ ਕਰਵਾ ਪਾਏ, ਉਹ ਅਗਲੀਆਂ ਜਿਹੜੀਆਂ ਚੋਣਾਂ ਉਹਦੇ ਵਾਸਤੇ ਉਹ ਐਲੀਜੀਬਲ ਹੋ ਜਾਣਗੇ। ਲੇਕਿਨ ਜਿਹੜੇ ਬਾਕੀ ਐਲੀਜੀਬਲ ਜਿਹੜੇ ਹੋ ਚੁੱਕੇ ਆ ਵੋਟਰ, ਉਹ ਇਸ ਵਾਰ ਇਸ ਮਤ ਅਧਿਕਾਰ ਜਿਹੜਾ ਉਹਦੇ ਵਿੱਚ ਪ੍ਰਯੋਗ ਕਰਨਗੇ ਔਰ ਭਾਰਤ ਦੀਆਂ ਅ, ਜਿਹੜੀਆਂ ਇਹ ਚੋਣਾਂ, ਸੱਤਵਾਂ ਫੇਸ ਜਿਹੜਾ ਆਖਰੀ ਚਰਨ ਹੈਗਾ, ਜਿਹਦੇ ਵਾਸਤੇ ਸਾਰੇ ਦੇਸ਼ ਦੀਆਂ ਰਾਜਨੀਤਿਕ ਪਾਰਟੀਆਂ ਨੇ ਆਪਣੀ ਪੂਰੀ ਤਾਕਤ ਜਿਹੜੀ ਝੋਂਕੀ ਹੈ, ਸੋ ਉਹ ਜਿਹੜਾ ਉਸ ਦਾ ਫੈਸਲਾ ਜਿਹੜਾ ਕੱਲ੍ਹ ਜਿਹੜਾ ਉਹ ਪੰਜਾਬ ਦੇ ਉਮੀਦਵਾਰ ਜਿਹਨਾਂ ਦਾ ਫੈਸਲਾ ਵੋਟਰ ਜਿਹੜਾ ਕਰਨਗੇ।
ਐ ਸਰ, ਹੋਰ ਕੋਈ ਗੱਲ ਜਿਹੜੀ ਅਸੀਂ ਇਸ ਗੁਫ਼ਤਗੂ ਦੇ ਦੌਰਾਨ ਕਰਨੀ ਆਪਾਂ ਪੁੱਛਣੀ ਰਹਿ ਗਏ, ਤੁਸੀਂ ਦੱਸਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੀ ਜਿਹੜੀ ਕੱਲ੍ਹ ਨੂੰ ਵੋਟਾਂ ਬਣੀਆਂ, ਉਹਨਾਂ ਦੇ ਰਿਗਾਰਡਿੰਗ ਕੋਈ ਗੱਲਬਾਤ?
ਦੇਖੋ, ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਤਿਆਰੀਆਂ ਕੀਤੀਆਂ ਹੋਈਆਂ। ਮੈਡਮ ਲਗਾਤਾਰ ਆਹਵਾਨ ਕਰਦੇ ਪਏ ਵੋਟਰ ਨੂੰ ਕਿ ਘਰੋਂ ਨਿਕਲੋ ਔਰ ਆਪਣੇ ਮਨਪਸੰਦ ਜਿਹੜੀ ਸਰਕਾਰ ਉਸ ਨੂੰ ਚੁਣਨ ਦਾ ਸਾਡਾ ਅਧਿਕਾਰ ਜਿਹੜਾ ਸਾਨੂੰ ਮਿਲਿਆ, ਸੰਵਿਧਾਨਿਕ ਅਧਿਕਾਰ ਮਿਲਿਆ ਹੋਇਆ। ਸੋ ਸਰਕਾਰ ਦੀ ਆਲੋਚਨਾ ਅਸੀਂ ਤਾਂ ਹੀ ਕਰ ਸਕਦੇ ਜੇ ਅਸੀਂ ਉਹਦੇ ਵਿੱਚ ਭਾਗੀਦਾਰੀ ਕਰਾਂਗੇ। ਜੇ ਅਸੀਂ ਘਰੋਂ ਬਾਹਰ ਨਹੀਂ ਨਿਕਲਾਂਗੇ ਜਾਂ ਇਸ ਨੂੰ ਛੁੱਟੀ ਦਾ ਦਿਨ ਸਮਝ ਲਾਂਗੇ, ਫਿਰ ਸਰ- ਸਰਕਾਰ ਦੀ ਆਲੋਚਨਾ ਕਰਨ ਦਾ ਵੀ ਸਾਨੂੰ ਕੋਈ ਅਧਿਕਾਰ ਨਹੀਂ। ਸੋ ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ VOTING ਜਿਹੜੀ ਹੈ ਉਹ ਕਰਨੀ ਚਾਹੀਦੀ, ਉਹਦੇ ਵਿੱਚ ਆਪਣੀ ਭਾਗੀਦਾਰੀ ਜਿਹੜੀ ਉਹ ਸ਼ਮੂਲੀਅਤ ਜਿਹੜੀ ਦਰਜ ਕਰਾਉਣੀ ਚਾਹੀਦੀ ਹੈ। ਬਹੁਤ ਸਾਰੇ ਪ੍ਰਾਵਧਾਨ ਕੀਤੇ ਗਏ ਆ ਕਿ ਅਲੱਗ-ਅਲੱਗ ਪਾਰਟੀਆਂ ਅ, ਉਮੀਦਵਾਰ ਖੜੇ ਆ ਔਰ ਈਵਨ ਨੋਟਾ ਦੇ ਪ੍ਰੋਵੀਜ਼ਨ ਵੀ ਹੁੰਦਾ, ਜੇ ਬਾਈ ਚਾਂਸ ਸਾਨੂੰ ਕੋਈ ਕੈਂਡੀਡੇਟ ਨਹੀਂ ਵੀ ਪਸੰਦ ਤਾਂ ਵੀ ਅਸੀਂ ਆਪਣੀ ਰਾਏ ਜਿਹੜੀ ਉਹ ਦਰਜ ਕਰਾ ਸਕਦੇ। ਸੋ ਸਾਰੇ ਵੋਟਰ ਜਿਹੜੇ ਉਹਨਾਂ ਨੂੰ ਆਪਣੀ ਰਾਏ ਜਿਹੜੀ ਆ ਜ਼ਰੂਰ ਇਹਦੇ ਵਿੱਚ ਵਿਅਕਤ ਕਰਨੀ ਚਾਹੀਦੀ ਤਾਂ ਕਿ ਅਸੀਂ ਵੱਧ ਤੋਂ ਵੱਧ ਲੋਕਤੰਤਰ ਦੇ ਵਿੱਚ ਭਾਗੀਦਾਰੀ ਕਰ ਸਕੀਏ ਔਰ ਸੱਤਰ ਪਰਸੈਂਟ ਦਾ ਪਾਰ ਨਾਰਾ ਹੀ ਨਹੀਂ ਬਲਕਿ ਅਸੀਂ ਚਾਹਾਂਗੇ ਕਿ ਸੌ ਪਰਸੈਂਟ VOTING ਜਿਹੜੀ ਹੁਸ਼ਿਆਰਪੁਰ ਦੇ ਜ਼ਿਲ੍ਹੇ ਵਿੱਚ ਹੋਵੇ ਔਰ ਹੁਸ਼ਿਆਰਪੁਰ ਜ਼ਿਲ੍ਹਾ ਇਸ ਮਸਲੇ ਵਿੱਚ ਵੀ ਆਪਣੇ ਨੂੰ ਹੁਸ਼ਿਆਰ ਦੱਸੇ। ਔਰ ਇਹਦੇ ਨਾਲ ਇੱਕ ਚੀਜ਼ ਮੈਂ ਤੁਹਾਡੇ ਨਾਲ ਹੋਰ ਐਡ ਅਪ ਕਰਦਾ ਕਿ ਬਹੁਤ ਵਾਰੀ ਵੋਟਰਾਂ ਦੇ ਮਨ ਵਿੱਚ ਇਹ ਵੀ ਕਨਫਿਊਜ਼ਨ ਹੁੰਦਾ ਕਿ ਕਿਹੜੀ ਕਿਹੜੀ ਆਇਡੈਂਟੀਟੀ ਦੇ ਨਾਲ ਅਸੀਂ ਵੋਟ ਪਾ ਸਕਦੇ ਹਾਂ।
ਜੀ।
ਸੋ ਬਹੁਤ ਸਾਰੀਆਂ ਆਇਡੈਂਟੀਟੀਜ਼ ਜਿਹੜੀਆਂ ਸਰਕਾਰ ਵੱਲੋਂ, ਚੋਣ ਕਮਿਸ਼ਨ ਵੱਲੋਂ ਉਹਨੂੰ ਮਾਨਤਾ ਦਿੱਤੀ ਗਈ ਹੈ। ਤੁਹਾਡੇ ਕੋਲ ਅਗਰ ਆਧਾਰ ਕਾਰਡ ਹੈ, ਡਰਾਈਵਿੰਗ ਲਾਇਸੈਂਸ ਹੈ, ਤੁਹਾਡਾ ਪਾਸਪੋਰਟ ਹੈਗਾ, ਅਗਰ ਤੁਹਾਡੇ ਕੋਲ ਪੈਨ ਕਾਰਡ ਹੈਗਾ, ਅਗਰ ਤੁਹਾਡਾ ਵੋਟਰ ਕਾਰਡ ਬਣਿਆ ਹੋਇਆ, ਸੋ ਲਿਸਟ ਆਫ ਤੁਹਾਡੀ ਆਇਡੈਂਟੀਟੀ ਜਿਹੜੀ ਹੈ ਉਹਦੇ ਵਿੱਚ ਸ਼ਮੂਲੀਅਤ ਕੀਤੀ ਗਈ ਹੈ। ਕਿਸੇ ਤਰ੍ਹਾਂ ਦੀ ਕੋਈ ਘਬਰਾਉਣ ਦੀ ਗੱਲ ਨਹੀਂ। ਅਗਰ ਤੁਹਾਡਾ ਨਾਮ ਵੋਟਰ ਲਿਸਟ ਵਿੱਚ ਹੈ ਤਾਂ ਤੁਸੀਂ ਆਪਣੇ ਅਧਿਕਾਰ ਦਾ ਜ਼ਰੂਰ ਪ੍ਰਯੋਗ ਕਰ ਸਕਦੇ ਹੋ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਸੰਜੀਵ ਕੁਮਾਰ ਸ਼ਰਮਾ, ਸੀਨੀਅਰ ਪੱਤਰਕਾਰ, ਜਿਨ੍ਹਾਂ ਨੇ ਸਾਨੂੰ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਜਿਹੜੀ ਕੱਲ੍ਹ ਨੂੰ ਵੋਟਾਂ ਪੈਣੀਆਂ ਉਹਨਾਂ ਦੇ ਨਾਲ ਵਿਸਤ੍ਰਿਤ ਜਾਣਕਾਰੀ ਦਿੱਤੀ ਤੇ ਨਾਲ ਦੀ ਨਾਲ ਉੱਥੇ ਜਿਹੜੀਆਂ ਕੰਡੀਸ਼ਨਸ ਉਹਨਾਂ ਬਾਰੇ ਵੀ ਦੱਸਿਆ ਤੇ ਨਾਲ ਦੀ ਨਾਲ ਇਹਨਾਂ ਨੇ ਉਹ ਆਇਡੈਂਟੀਟੀਜ਼ ਵੀ ਦੱਸੀਆਂ ਜਿਹੜੀਆਂ ਨੌ ਇਲੈਕਸ਼ਨ ਕਮਿਸ਼ਨ ਵੱਲੋਂ ਅਧਿਕਾਰਤ ਕੀਤੀਆਂ ਕਿ ਤੁਸੀਂ ਕਿਸੇ ਵੀ ਆਇਡੈਂਟੀਟੀ ਨੂੰ ਲੈ ਕੇ ਉੱਥੇ ਵੋਟ ਪੋਲ ਕਰ ਸਕਦੇ ਹੋ, ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਦਿੱਕਤ ਨਹੀਂ ਆਉਂਦੀ। ਤੇ ਨਾਲ ਦੀ ਨਾਲ ਜਿਹੜਾ ਲੋਕ ਸਭਾ ਦਾ ਜਿਹੜਾ ਲੋਕਤੰਤਰ ਹੈ ਉਹਦੇ ਵਿੱਚ ਵੋਟ ਪਾ ਕੇ ਆਪਣਾ ਹਿੱਸਾ ਜ਼ਰੂਰ ਪਾਓ, ਭਾਗੀਦਾਰ ਜ਼ਰੂਰ ਬਣੋ ਤਾਂ ਕਿ ਜਿਹੜਾ ਵਾ ਹਿੰਦੁਸਤਾਨ ਦੀ ਭਾਰਤੀ ਸਰਕਾਰ ਜਿਹੜੀ ਤੁਸੀਂ ਆਪਣੀ ਮਨਪਸੰਦ ਪਸੰਦ ਦੀ ਸਰਕਾਰ ਜਿਹੜੀ ਬਣਾ ਸਕੋ। ਹੁਸ਼ਿਆਰਪੁਰ ਤੋਂ ਦਾ ਸਮਾਚਾਰ ਲਈ ਦਲਜੀਤ ਅਜਨੋਹਾ, ਬਹੁਤ ਬਹੁਤ ਧੰਨਵਾਦ, thank you.